ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਸਿੱਖਣੀਆਂ ਨੇ ਪੇਟ ਦੀਆਂ ਐਕਸਰਸਾਈਜ਼, ਕਿਉਂਕਿ ਡਾਈਜੈਸ਼ਨ ਜਿਹੜਾ ਨਾ, ਸਾਰਾ ਪੋਸ਼ਣ ਤੁਹਾਡਾ ਪੇਟ ਤੋਂ ਸਰੀਰ ਨੂੰ ਮਿਲਦਾ ਹੁੰਦਾ, ਤੇ ਜਿਨ੍ਹਾਂ ਦਾ ਪੇਟ ਸਹੀ ਹੈ ਨਾ, ਅੱਗੇ ਸਾਰਾ ਸਰੀਰ ਸਹੀ ਰਹਿੰਦਾ। ਅੱਜ ਕੱਲ੍ਹ ਸਭ ਤੋਂ ਜ਼ਿਆਦਾ ਪ੍ਰੋਬਲਮ ਜਿਹੜੀ ਹੈ ਉਹ ਪੇਟ ਦੀ ਆ ਰਹੀ ਹੈ। ਤੁਹਾਡੇ ਚੋਂ ਕਿਸੇ ਨੂੰ ਗੈਸ ਦੀ ਪ੍ਰੋਬਲਮ ਤਾਂ ਨਹੀਂ ਹੈਗੀਆਂ ਨੇ ਨਾ?
ਕਿਹਨੂੰ ਨਹੀਂ? ਕਿਹਨੂੰ ਨਹੀਂ?
ਕਿਹਨੂੰ ਨਹੀਂ ਹੈ? ਹਾਂਜੀ ਹਾਂਜੀ, ਬਸ ਸੌ ਚੋਂ ਦੋ ਤਿੰਨ ਪਰਸੈਂਟ ਮਿਲਣਗੇ ਜਿਨ੍ਹਾਂ ਨੂੰ ਪੇਟ ਦੀ ਪ੍ਰੋਬਲਮ ਨਹੀਂ, ਦੀ ਜ਼ਿਆਦਾਤਰ ਹੈਗੀਆਂ ਨੇ। ਹਾਂ, ਸੋ ਗੈਸ ਦੀ ਪ੍ਰੋਬਲਮ, ਪੇਟ ਦੀ ਡਾਈਜੈਸ਼ਨ ਦੀ ਪ੍ਰੋਬਲਮ, ਕਿਸੇ ਨੂੰ ਕਨਸਟੀਪੇਸ਼ਨ, ਕਿਸੇ ਨੂੰ ਲੂਜ ਮੋਸ਼ਨ, ਕਿਸੇ ਨੂੰ ਧਰਨ ਪੈ ਰਹੀ ਹੈ। ਹਾਂਜੀ, ਇਹ ਸਾਰਾ ਜਿਹੜਾ ਸਿਲਸਿਲਾ ਚੱਲ ਰਿਹਾ ਅੱਜ ਕੱਲ੍ਹ ਬਹੁਤ ਜ਼ਿਆਦਾ।
ਚੂਰਨ ਸਾਰੇ ਪਏ ਨਹੀਂ ਕਰ।
ਉਹ ਚੂਰਨਾਂ ਨਾਲ ਠੀਕ ਕਰ ਲੈਂਦੇ ਆ ਨਾ,
ਦਵਾਈ ਨਹੀਂ ਲੈਂਦੇ।
ਹਾਂਜੀ। ਸੋ ਜਿਹੜੀ ਇਹ ਪੇਟ ਦੀਆਂ ਐਕਸਰਸਾਈਜ਼ ਨੇ ਤੁਹਾਡੇ ਪੇਟ ਨੂੰ ਸੈੱਟ ਰੱਖਦੀਆਂ ਨੇ। ਮੇਨ ਚੀਜ਼ ਜਿਹੜੀ ਹੈ ਨਾ, ਤੁਹਾਡਾ ਜਿਹੜਾ ਗੱਟ ਹੈ ਅੰਦਰ, ਜਿਹੜੀਆਂ ਅੰਤੜੀਆਂ ਨੇ, ਇਹਨਾਂ ਦੇ ਵਿੱਚ ਤੁਹਾਨੂੰ ਪਤਾ ਸਾਡੇ ਪੇਟ ਦੀਆਂ ਅੰਤੜੀਆਂ ਦੇ ਵਿੱਚ ਦੋ ਹਜ਼ਾਰ ਸਕੁਅਰ ਫੁੱਟ ਏਡਾ ਵੱਡਾ ਪਲਾਟ ਬਣ ਜਾਂਦਾ ਘਰ। ਹਾਂਜੀ, ਏਡੀ ਵੱਡੀ ਜਾਲੀ ਹੈ ਤੁਹਾਡੇ ਪੇਟ ਦੇ ਅੰਦਰ ਅੰਤੜੀਆਂ ਦੇ ਵਿੱਚ, ਜਿਹੜਾ ਪਾਚਨ ਕਿਰਿਆ ਦੇ ਵਿੱਚ ਮਦਦ ਕਰਦੀ ਹੈ, ਜਿਹੜੀ ਜਾਣੀ ਕਿ ਕੋਈ ਵੀ ਫਾਲਤੂ ਦੀ ਚੀਜ਼ ਤੁਹਾਡੇ ਬਲੱਡ ਦੇ ਵਿੱਚ ਨਹੀਂ ਜਾਣ ਦਿੰਦੀ, ਉੱਥੋਂ ਸਿਰਫ ਪੋਸ਼ਣ ਜਾਣ ਦਿੰਦੀ ਹੈ। ਉਹ ਜਾਲੀ ਦਾ ਸਾਫ਼ ਰਹਿਣਾ ਬੜਾ ਜ਼ਰੂਰੀ ਹੈ। ਅਸੀਂ ਕੋਈ ਗੱਡੀ ਖਰੀਦਦੇ ਹਾਂ ਤਾਂ ਉਹਦੇ ਫਿਲਟਰ ਸਾਫ਼ ਕਰਾਉਂਦੇ ਰਹਿੰਦੇ ਹਾਂ ਨਾ, ਤੇ ਇਹਦਾ ਵੀ ਫਿਲਟਰ ਹੈ। ਅਸੀਂ ਵੱਡੀਆਂ ਗਲਤੀਆਂ ਕਰਦੇ ਹਾਂ ਕਿ ਜਦੋਂ ਪੇਟ ਨੂੰ ਅਸੀਂ ਸਾਫ਼ ਨਹੀਂ ਕਰਦੇ ਤੇ ਉਹ ਜਾਲੀ ਦੇ ਵਿੱਚ ਬਹੁਤ ਸਾਰਾ ਕਚਰਾ ਫਸ ਜਾਂਦਾ। ਜਦੋਂ ਸਾਫ਼ ਨਹੀਂ ਹੁੰਦਾ ਤੇ ਹੌਲੀ ਹੌਲੀ ਸਾਡਾ ਪੇਟ ਜਿਹੜਾ ਨਾ ਗਟਰ ਬਣਦਾ ਪੈਂਦਾ। ਤੁਸੀਂ ਦੇਖੋ ਅੱਜ ਕੱਲ੍ਹ ਹੋਰ ਕਿਸੇ ਦਾ ਮਸਲ ਮੁਸਲ ਕਿਸੇ ਦੇ ਡੌਲੇ ਡਾਲੇ ਲੱਭਣ ਜਾਂ ਨਾ ਲੱਭਣ, ਪੇਟ ਸਭ ਤੋਂ ਪਹਿਲਾਂ ਨਿਕਲਣਾ ਸ਼ੁਰੂ ਹੁੰਦਾ। ਹਾਂਜੀ, ਪੇਟ ਜਦ ਨਿਕਲਣਾ ਸ਼ੁਰੂ ਹੋ ਜਾਂਦਾ ਤਾਂ ਸਾਨੂੰ ਅਲਰਟ ਹੋ ਜਾਣਾ ਚਾਹੀਦਾ ਕਿ ਇਹ 'ਚ ਗੜਬੜ ਹੋ ਰਹੀ ਹੈ। ਸੋ ਅੱਜ ਦੀਆਂ ਜਿਹੜੀਆਂ ਐਕਸਰਸਾਈਜ਼ ਨੇ ਉਹਨਾਂ ਨੂੰ ਮੇਨ ਜਿਹੜਾ ਉਹ ਪੇਟ ਦੇ ਉੱਤੇ ਫੋਕਸ ਹੈ, ਕਿਉਂਕਿ ਉੱਧਰ ਜਿਹੜੀਆਂ ਅਸੀਂ ਐਕਸਰਸਾਈਜ਼ ਕੀਤੀਆਂ ਸੀ ਉਹ ਸਾਰੀਆਂ ਸਾਰੇ ਸਰੀਰ ਦੀਆਂ ਨੇ, ਲੇਕਿਨ ਇਕੱਲਾ ਪੇਟ ਰਹਿ ਜਾਂਦਾ, ਕਿਉਂਕਿ ਪੇਟ ਦੀਆਂ ਐਕਸਰਸਾਈਜ਼ ਜਿਹੜੀਆਂ ਉਹ ਮੈਟ ਦੇ ਉੱਤੇ ਹੁੰਦੀਆਂ ਨੇ। ਸੋ ਮੈਂ ਕਰਕੇ ਵੀ ਦੱਸਾਂਗਾ, ਫਿਰ ਨਾਲ ਨਾਲ ਤੁਸੀਂ ਵੀ ਕਰਨਾ ਹੈ। ਸੋ ਪਹਿਲੀ ਐਕਸਰਸਾਈਜ਼ ਜਿਹੜੀ ਹੈ ਉਹ ਵਾਰਮ ਅਪ ਐਕਸਰਸਾਈਜ਼ ਹੈ। ਸਿੱਧੇ ਬਿਲਕੁਲ ਲੇਟਣਾ ਹੈ, ਹੱਥ ਦੋਨੋਂ ਇਸ ਤਰ੍ਹਾਂ ਸਿੱਧੇ ਰਹਿਣਗੇ ਤੇ ਇੱਕ ਲੈਗ ਨੂੰ ਪਹਿਲਾਂ ਸੱਜੀ ਲੱਤ ਅਪ ਡਾਊਨ ਅਪ ਡਾਊਨ, ਲੱਤ ਬਿਲਕੁਲ ਸਿੱਧੀ, ਇਹ 'ਚ ਧਿਆਨ ਰੱਖਣਾ ਕਿ ਗੋਡਾ ਮੁੜੇ ਨਾ, ਸਿੱਧੀ ਰੱਖਣੀ ਹੈ ਲੱਤ ਤੇ ਇਹਨੂੰ ਸਿੱਧਾ ਹੀ ਅਪ ਡਾਊਨ ਕਰਨਾ, ਠੀਕ ਹੈ ਜੀ। ਫਿਰ ਸੇਮ ਐਕਸਰਸਾਈਜ਼ ਦੂਜੀ ਲੈਗ ਨਾਲ, ਅਪ ਡਾਊਨ ਅਪ ਡਾਊਨ, ਠੀਕ ਹੈ। ਫਿਰ ਜਿਹੜੀ ਅਗਲੀ ਐਕਸਰਸਾਈਜ਼ ਹੋਏਗੀ ਉਹ ਦੋਨੋਂ ਲੱਤਾਂ ਇਕੱਠੀਆਂ ਇਸੇ ਤਰ੍ਹਾਂ ਹੀ ਸਿੱਧੇ ਬੈਠੇ ਤੇ ਇਹ ਦੋਨੋਂ ਗੋਡੇ ਬਿਲਕੁਲ ਸਿੱਧੇ, ਠੀਕ ਹੈ।
ਇਹ ਵਾਲੀ ਐਕਸਰਸਾਈਜ਼ ਰਹਿਣੀ ਹੈ। ਸੈਕਿੰਡ, ਥਰਡ ਐਕਸਰਸਾਈਜ਼ ਜਿਹੜੀ ਆ ਉਹ ਕਰਵਟ ਲੈ ਕੇ ਕਰਨੀ ਹੈ। ਕਰਵਟ ਲਓਗੇ, ਆਹ ਹੱਥ ਜਿਹੜਾ ਤੁਹਾਡਾ ਆਪਣੇ ਆਪ ਸਿਰ ਦੇ ਥੱਲੇ ਆ ਜਾਏਗਾ, ਆਹ ਜਿਹੜਾ ਹੈ ਸਾਹਮਣੇ ਆ ਜਾਏਗਾ। ਇੱਕ ਲਾਈਨ ਦੇ ਵਿੱਚ ਸਰੀਰ ਹੋਵੇ ਤੇ ਸੱਜੀ ਲੱਤ ਨੂੰ ਪਹਿਲਾਂ up down up down up down, ਫਿਰ ਸੇਮ ਐਕਸਰਸਾਈਜ਼ ਦੂਸਰੇ ਪਾਸੇ, ਇੱਧਰ ਲੇਟਣਾ, up down up down up down. ਇਸ ਤੋਂ ਬਾਅਦ ਠੀਕ ਹੈ ਜੀ, ਤੇ ਚਲੋ ਹੁਣ ਜਰਾ ਕਰ ਲਈਏ।
ਹਾਂਜੀ ਹਾਂਜੀ।
ਲੇਟੋ ਜੀ। ਹਾਂਜੀ, let's start. ਹਾਂਜੀ, ਸੱਜੀ ਲੱਤ ਸਭ ਤੋਂ ਪਹਿਲਾਂ ਅਪ ਡਾਊਨ ਅਪ, ਹਾਂਜੀ ਸਿੱਧੇ ਸਿੱਧੇ ਸਿੱਧੇ, ਹਾਂਜੀ ਡਾਊਨ। ਫੜਨਾ ਨਹੀਂ ਹੱਥਾਂ ਨੂੰ, ਹੱਥ ਸਿੱਧੇ ਰੱਖੋ। ਨਹੀਂ, ਇੱਕੋ ਇੱਕੋ ਇੱਕ ਇੱਕ ਕਰਕੇ ਕਰਨੀ ਹੈ, ਇੱਕ ਇੱਕ ਵਾਰੀ ਕਰਨੀ ਹੈ ਔਰ ਅੱਜ ਕਰਾਂਗੇ ਪੰਜ ਪੰਜ ਵਾਰੀ। ਇੱਕ, ਦੋ, ਤਿੰਨ, ਚਾਰ, ਪੰਜ। ਠੀਕ ਹੈ ਜੀ। ਹੁਣ ਦੂਸਰੀ ਲੱਤ ਨਾਲ ਸੇਮ ਐਕਸਰਸਾਈਜ਼, ਖੱਬੀ ਲੱਤ ਨਾਲ ਇੱਕ, ਦੋ, ਤਿੰਨ, ਚਾਰ, ਪੰਜ। ਹੁਣ ਦੋਨੋਂ ਲੱਤਾਂ ਇਕੱਠੀਆਂ ਅਪ, ਗੋਡੇ ਨਹੀਂ ਮੁੜਨ ਦੇਣੇ, ਗੋਡੇ ਸਿੱਧੇ ਰੱਖੋ ਜੀ, ਫੜਨੇ ਨਹੀਂ ਭੈਣ ਜੀ, ਬਸ ਅਪ ਡਾਊਨ ਅਪ ਡਾਊਨ, ਰੋਕਣੇ ਨਹੀਂ, ਹੋਲਡ ਨਹੀਂ ਕਰਨਾ। ਅਪ ਡਾਊਨ, ਗੋਡੇ ਬਿਲਕੁਲ ਸਿੱਧੇ। ਹਾਂਜੀ, ਚਾਰ ਤੇ ਪੰਜ। ਹਾਂਜੀ, ਅਗਲੀ ਐਕਸਰਸਾਈਜ਼। ਹੁਣ ਸੱਜੇ ਪਾਸੇ ਕਰਵਟ ਲੈ ਲਓ, ਸੱਜੇ ਪਾਸੇ ਕਰਵਟ ਤੇ ਖੱਬੀ ਲੱਤ ਬਾਂਹ ਅੱਗੇ, ਬਾਂਹ ਸਾਹਮਣੇ ਲੈ ਆਓ। ਆ ਜਿਹੜੀ ਬਾਂਹ ਉੱਪਰ ਹੈ ਇਹਨੂੰ ਅੱਗੇ ਰੱਖੋ, ਹਾਂ ਸਪੋਰਟ ਮਿਲਦੀ ਹੈ ਸਰੀਰ ਨੂੰ। ਗਰਦਨ, ਇੱਕ ਹੱਥ ਸਿਰ ਦੇ ਥੱਲੇ। ਹੁਣ ਖੱਬੀ ਲੱਤ up down up down up down, ਤਿੰਨ, ਚਾਰ, ਪੰਜ। ਹੁਣ ਕਰਵਟ ਦੂਸਰੇ ਪਾਸੇ, ਖੱਬੀ ਕਰਵਟ, ਹੱਥ ਉਸੇ ਤਰ੍ਹਾਂ ਹੀ ਅੱਗੇ, ਦੂਸਰਾ ਹੱਥ ਅੱਗੇ ਲੈ ਲਓ। ਨਹੀਂ, ਹੱਥ ਇਹਨੂੰ ਹੱਥ ਅੱਗੇ ਲਿਆਓ, ਹੱਥ ਅੱਗੇ ਲਿਆਓ। ਹਾਂ, ਕੋਈ ਗੱਲ ਨਹੀਂ, ਉਹਨਾਂ ਹੁਣ ਦੂਸਰੇ ਪਾਸੇ ਕਰ ਲਿਆ ਸੀ, ਉਧਰ ਕਰ ਲਿਆ। ਹਾਂਜੀ ਹਾਂਜੀ, ਸਰੀਰ ਦੇਖੋ, ਤੁਸੀਂ ਆਪਣੇ ਆਪ ਨੂੰ ਦੇਖਣਾ ਕਿ ਮੈਂ ਇੱਕ ਲਾਈਨ ਦੇ ਵਿੱਚ ਹਾਂ। ਸਰੀਰ ਦਾ ਐਂਗਲ ਨਹੀਂ ਬਣਾਉਣਾ, ਐਲ ਨਹੀਂ ਬਣਾਉਣਾ, ਉਹਨੂੰ ਸਿੱਧਾ ਰੱਖਣਾ ਹੈ। ਠੀਕ ਹੈ ਜੀ, ਗੁੱਡ। ਚਾਰ। ਔਰ ਅਗਲੀ ਐਕਸਰਸਾਈਜ਼ ਜਿਹੜੀ ਹੋਣੀ ਹੈ ਉਹ ਹੈਗੀ ਹੈ, ਕਿਉਂਕਿ ਐਕਸਰਸਾਈਜ਼ ਅਸੀਂ ਦੋ ਪਾਸਿਆਂ ਤੋਂ ਦੇਣੀ ਹੈ। ਹੁਣ ਅਜੇ ਤੱਕ ਅਸੀਂ ਕਰ ਰਹੇ ਸੀ ਲੱਤਾਂ ਤੋਂ, ਹੁਣ ਅਪਰ ਬਾਡੀ ਤੋਂ। ਇਹਦੇ 'ਚ ਹੱਥ ਸਿੱਧੇ ਇੱਥੇ ਸਿੱਧੇ ਲੇਟਣਾ, ਹਾਫ ਅਪ ਕਰਨਾ, ਹਾਫ ਅਪ। ਠੀਕ ਹੈ ਜੀ।
ਲੱਕ ਜਿਹੜਾ ਨਾ ਇੱਕ ਵਾਰੀ ਥੱਲੇ ਮੈਟ ਨੂੰ ਛੱਡ ਦਵੇ, ਠੀਕ ਹੈ। ਇਹਦੇ ਨਾਲ ਤੁਹਾਡੇ ਜਿਹੜੇ ਕੋਰ ਮਸਲ ਨੇ ਇਹ ਸਟਰੋਂਗ ਹੁੰਦੇ ਨੇ। Up down, up down. ਇਸ ਤੋਂ ਬਾਅਦ ਅਗਲੀ ਐਕਸਰਸਾਈਜ਼ ਫੇਰ ਅਸੀਂ ਲੱਤਾਂ ਤੋਂ ਕਰਾਂਗੇ। ਅਪ, ਬੈਂਡ, ਸਿੱਧੀਆਂ ਤੇ ਫੇਰ ਇਹਨੂੰ ਵਾਪਸ। ਜਦੋਂ ਲੈਗਸ ਅਪ ਕਰਨੀਆਂ ਨੇ ਤੇ ਲਗਭਗ ਤੀਹ ਡਿਗਰੀ ਕੋਣ ਇੱਥੋਂ ਤੱਕ ਅਪ ਕਰਨੀਆਂ ਨੇ। ਫਿਰ ਇਹਨਾਂ ਨੂੰ ਇੱਥੋਂ ਚੈਸਟ ਦੇ ਨਾਲ ਗੋਡੇ ਲਾਉਣ ਦੀ ਕੋਸ਼ਿਸ਼ ਕਰਨੀ ਹੈ, ਫਿਰ ਵਾਪਸ ਸਿੱਧੇ ਉੱਥੇ ਹੀ ਜਾਣਾ ਉੱਪਰ ਤੇ ਫਿਰ ਆਰਾਮ ਨਾਲ ਥੱਲੇ ਰੱਖਣੀ ਹੈ। ਹਾਂਜੀ, ਅਗਲੀ ਐਕਸਰਸਾਈਜ਼ ਜਿਹੜੀ ਫਿਰ ਅੱਪਰ ਤੋਂ ਆਉਣੀ ਹੈ। ਦੋਨੋਂ ਬਾਹਾਂ ਪਿੱਛੇ, ਪੈਰ ਛੂਹਣੇ ਨੇ, ਵਾਪਸ। ਠੀਕ ਹੈ ਜੀ। ਅਪਰ ਬਾਡੀ, ਹੱਥ ਅੱਧੇ ਚੁੱਕਣੇ ਨੇ, ਅੱਧੇ ਅੱਗੇ ਅੱਗੇ ਅੱਗੇ, ਹਾਂ ਅੱਧੇ ਅਗਲੇ ਪਾਸੇ, ਹਾਂ ਇੰਨੇ ਕੁ। ਹਾਂਜੀ, ਹੁਣ ਕਰੋ, ਸਿਰ ਚੁੱਕੋ, ਕੋਸ਼ਿਸ਼ ਕਰੋ ਕਿ ਕਮਰ ਛੁੱਟੇ, ਔਖਾ ਲੱਗਣਾ ਹੈ। ਹਾਂਜੀ, ਹਾਂ ਕਰ ਸਕਦੇ ਜੀ, ਇਹਨੂੰ ਕੋਈ ਇਹਦੇ ਨਾਲ ਕੋਈ ਪ੍ਰੋਬਲਮ ਨਹੀਂ ਹੈ। ਠੀਕ ਹੈ ਜੀ। ਹਾਂਜੀ ਹਾਂਜੀ, ਕੋਸ਼ਿਸ਼ ਕਰੋ, ਕੋਸ਼ਿਸ਼ ਕਰੋ। ਅਜੇ ਦੇਖੋ ਮਸਾਂ ਗਰਦਨ ਉੱਠਦੀ ਹੈ, ਅਜੇ ਮੋਰ ਨਹੀਂ ਉੱਠਣੇ ਸ਼ੁਰੂ ਹੋਏ। ਹਾਂਜੀ, ਔਰ ਹਾਂ ਜਦੋਂ ਹੌਲੀ ਹੌਲੀ ਪ੍ਰੈਕਟਿਸ ਕਰੋ। ਹਾਂਜੀ ਹਾਂ, ਫੜ ਕੇ ਨਹੀਂ ਉੱਠਣਾ, ਇਹ ਇਸ ਤਰ੍ਹਾਂ ਫੜ ਕੇ ਉੱਠਣਾ ਤਾਂ ਬੜਾ ਸੌਖਾ ਹੈ। ਹਾਂਜੀ, ਗੁੱਡ ਜੀ, ਗੁੱਡ ਗੁੱਡ। ਹਾਂਜੀ, ਹੁਣ ਸਿੱਧੇ ਲੇਟੋ। ਹੁਣ ਦੋਨੋਂ ਲੱਤਾਂ ਅਪ, ਤੀਹ ਡਿਗਰੀ ਚੁੱਕੋ, ਤੀਹ ਡਿਗਰੀ ਅਪ। ਹੁਣ ਗੋਡੇ ਇਕੱਠੇ ਕਰੋ, ਗੋਡਿਆਂ ਨੂੰ ਚੈਸਟ ਨਾਲ ਲਾਓ, ਗੋਡਿਆਂ ਨੂੰ ਉੱਥੋਂ ਹੀ ਚੈਸਟ ਨਾਲ, ਹੱਥ ਨਹੀਂ ਲਾਣੇ, ਹੱਥ ਸਿੱਧੇ ਥੱਲੇ ਰਹਿਣ ਦਿਓ। ਹਾਂਜੀ, ਫੇਰ ਹੁਣ ਗੋਡੇ ਵਾਪਸ ਸਿੱਧੀਆਂ, ਲੱਤਾਂ ਸਿੱਧੀਆਂ ਕਰੋ, ਤੀਹ ਡਿਗਰੀ ਅਪ ਤੇ ਹੌਲੀ ਨਾਲ ਥੱਲੇ ਰੱਖ ਦਿਓ। ਠੀਕ ਹੈ ਜੀ। ਅਪ, ਬੈਂਡ, ਚੈਸਟ ਵੱਲ। ਹਾਂਜੀ, ਹੁਣ ਫੇਰ straight and down, up, bend, straight, down. ਦੋ, up, bend, straight and down, up, bend, straight, down. ਚਾਰ, up, bend, straight, down. ਪੰਜ। ਅਗਲੀ ਐਕਸਰਸਾਈਜ਼, ਲੱਤਾਂ ਬਿਲਕੁਲ ਸਿੱਧੀਆਂ ਕਰ ਦਿਓ ਥੱਲੇ, ਇਕੱਠੀਆਂ ਨਹੀਂ ਕਰਨੀਆਂ ਅਜੇ। ਦੋਨੋਂ ਹੱਥ ਪਿੱਛੇ ਲੈ ਜਾਓ, ਅਪ, ਉੱਠੋ ਪਿੱਛੋਂ, ਜ਼ੋਰ ਲਾ ਕੇ ਹੁੰਬਲਾ ਮਾਰ ਕੇ ਉੱਠ ਜਾਓ ਤੇ ਪੈਰਾਂ ਨੂੰ ਹੱਥਾਂ ਨਾਲ ਛੂਹੋ ਤੇ ਵਾਪਸ ਚਲੇ ਜਾਓ। ਹਾਂਜੀ, ਅੱਜ ਮੈਨੂੰ ਪਤਾ ਲੱਗਣਾ ਤੁਹਾਡੀ ਐਕਸਰਸਾਈਜ਼ ਕਿੰਨਾ ਕੁ ਤੁਹਾਨੂੰ ਸਟਰੋਂਗ ਕੀਤਾ।
ਸਹੀ ਗੱਲ ਹੈ ਵਿੱਚ ਪੇਟ ਤਾਂ ਵਧੀਆ ਤਾਂ ਹੀ।
ਅਸੀਂ ਵੀ ਕੇਲੇ ਕੁਲੇ ਖਾ ਕੇ ਚਲੇ ਤੁਹਾਨੂੰ ਹੀ ਕਰਦੇ ਆ, ਆਂਦੀ ਤੇ ਹੁੰਦੀ ਨਹੀਂ।
ਹਾਂਜੀ, ਬੈਕ ਅਪ। ਹਾਂਜੀ, ਉੱਠੋ, ਬੇਸ਼ੱਕ ਕਿਤੇ ਬਾਂਹ ਬੂੰਹ ਲਾਉਣੀ ਪੈਂਦੀ, ਉੱਠੋ ਜ਼ਰੂਰ, ਉੱਠੋ ਜ਼ਰੂਰ। ਤੇ ਹੱਥਾਂ ਨੂੰ ਪੈਰਾਂ ਨਾਲ ਛੂਓ, ਲੱਤਾਂ ਸਿੱਧੀਆਂ ਹੀ ਰੱਖ ਕੇ ਪੈਰਾਂ ਨਾਲ ਛੂਓ, ਪੈਰਾਂ ਨਾਲ ਛੂਓ। ਹਾਂਜੀ, ਹਾਂ, ਗੁੱਡ ਜੀ, ਗੁੱਡ। ਕਿੰਨੀ ਕਿੰਨੀ ਵਾਰੀ ਹੋ ਗਿਆ?
ਪੰਜ ਪੰਜ ਵਾਰੀ ਹੋ ਗਿਆ।
ਹੋ ਗਿਆ ਪੰਜ ਵਾਰੀ, ਗੁੱਡ ਜੀ। ਅਗਲੀ ਜਿਹੜੀ ਐਕਸਰਸਾਈਜ਼ ਹੋਣੀ ਹੈ, ਉਹ ਪੈਰ ਇਕੱਠੇ, ਹੱਥ ਬਿਲਕੁਲ ਸਿੱਧੇ ਹੀ, ਹਿਪਸ ਨੂੰ ਚੱਕਣਾ ਉੱਪਰ, up down, up down, up down, ਠੀਕ ਹੈ। ਅਗਲੀ ਜਿਹੜੀ ਹੈ, ਜਿਵੇਂ ਮਰਗਟ ਆਸਨ ਅਸੀਂ ਕਰਦੇ ਹੀ ਹਾਂ, ਠੀਕ ਹੈ। ਹੱਥ ਖੁੱਲੇ, ਇੱਕ ਵਾਰੀ ਗਰਦਨ ਇੱਧਰ ਹੈ ਤੇ ਪੈਰ ਇੱਧਰ ਨੇ, ਗੋਡੇ ਜੁੜੇ, ਪੈਰ ਜੁੜੇ, ਅੱਡੀਆਂ ਦੋਨੋਂ ਆਪਸ ਵਿੱਚ ਲੌਕ ਬਿਲਕੁਲ ਜੁੜੀਆਂ ਹੋਣ ਤੇ ਇਸ ਪਾਸੇ ਨੂੰ। ਇਹ ਜਿਨ੍ਹਾਂ ਨੂੰ ਵੀ ਧਰਨ ਪਈ ਹੋਏ, ਉਹਨਾਂ ਦੀ ਧਰਨ ਸੈੱਟ ਹੁੰਦੀ ਹੈ ਇਹਦੇ ਨਾਲ। ਐਕਸਰਸਾਈਜ਼ ਬੜੀ ਅੱਛੀ ਐਕਸਰਸਾਈਜ਼ ਹੈ। ਔਰ ਫਿਰ ਪੈਰ ਉਸੇ ਤਰ੍ਹਾਂ ਹੀ, ਗੋਡੇ ਜਿਹੜੇ ਨੇ ਪੂਰੀ ਤਰ੍ਹਾਂ ਜ਼ਮੀਨ ਨਾਲ ਲੱਗੇ ਹੋਣ ਤੇ ਗਰਦਨ ਜਿਹੜੀ ਹੈ ਦੂਸਰੇ ਪਾਸੇ ਨੂੰ ਜਾਏ। ਇੱਥੇ ਦਸ ਦਸ ਸੈਕਿੰਡ ਦਾ ਹੋਲਡ ਰੱਖਣਾ ਹੁੰਦਾ। ਹਾਂਜੀ, ਅਗਲੀ ਜਿਹੜੀ ਐਕਸਰਸਾਈਜ਼ ਹੈ ਲਾਸਟ, ਇਹਨੂੰ ਉਲਟੇ ਹੋ ਜਾਣਾ ਹੈ, ਬਾਹਾਂ ਇੱਥੇ, ਇਹਨੂੰ ਪਲੈਂਕ ਕਹਿੰਦੇ ਨੇ, ਤੇ ਸਰੀਰ ਨੂੰ ਇੱਕ ਸਿੱਧਾ ਇਸ ਰੂਪ ਦੇ ਵਿੱਚ ਹੋਲਡ ਕਰਨਾ, ਠੀਕ ਹੈ। ਪੇਟ ਦੇ ਕੋਰ ਮਸਲ ਵਾਸਤੇ ਬਹੁਤ ਹੀ ਸ਼ਾਨਦਾਰ ਐਕਸਰਸਾਈਜ਼ ਹੈ, ਠੀਕ ਹੈ। ਜਿੰਨੀ ਦੇਰ ਤੁਸੀਂ ਹੋਲਡ ਕਰ ਸਕੋ, ਜਿਹੜਾ ਘੱਟੋ ਘੱਟ ਕੋਸ਼ਿਸ਼ ਕਰੋ ਕਿ ਤੀਹ ਸੈਕਿੰਡ ਜ਼ਰੂਰ, ਇੱਕ ਮਿੰਟ ਜਿਹੜੇ ਰੁਕਣ ਉਹ ਬਹੁਤ ਵਧੀਆ ਆ। ਸੋ ਇਸ ਐਕਸਰਸਾਈਜ਼ ਤੋਂ ਬਾਅਦ ਹੁਣ ਇਸ ਤੋਂ ਕਰਨਾ ਹੁੰਦਾ ਰਿਲੈਕਸ। ਤੇ ਰਿਲੈਕਸ ਵਾਸਤੇ ਇਹ ਹੈ, ਪਹਿਲਾਂ ਸੱਜਾ ਗੋਡਾ ਲਓ ਤੇ ਇਹਨੂੰ ਚੈਸਟ ਨਾਲ ਦਬਾ ਲਓ, ਦਸ ਮਿੰਟ ਦਾ ਹੋਲਡ, ਠੀਕ ਹੈ। ਉਸ ਤੋਂ ਬਾਅਦ ਖੱਬਾ ਗੋਡਾ, ਦਸ ਸੈਕਿੰਡ ਦਾ ਹੋਲਡ, ਫਿਰ ਦੋਨੋਂ ਇਕੱਠੇ ਦਸ ਸੈਕਿੰਡ ਦਾ ਹੋਲਡ, ਫਿਰ ਵੀਹ ਸੈਕਿੰਡ ਦਾ ਸ਼ਵ ਆਸਨ। ਪੂਰਾ ਸਰੀਰ ਜਿਹੜਾ ਢਿੱਲਾ ਛੱਡ ਦੇਣਾ ਤੇ ਰਿਲੈਕਸ ਕਰਨ ਤੋਂ ਬਾਅਦ ਫਿਰ ਦੋਨੋਂ ਬਾਜੂ ਪਿੱਛੇ ਤੇ ਉੱਠਣਾ, ਪੈਰ ਫੜਨੇ ਨੇ, ਜਿੰਨੀ ਕਮਰ ਝੁਕਾ ਸਕਦੇ ਹੋ ਝੁਕਾਓ, ਥੋੜੀ ਦੇਰ ਹੋਲਡ ਕਰੋ, ਠੀਕ ਹੈ। ਫਿਰ ਸਿੱਧੇ ਹੋਵਾਂਗੇ ਤੇ ਫਿਰ ਉੱਠ ਕੇ ਬਹਿਣਾ, ਠੀਕ ਹੈ। ਗੁੱਡ ਜੀ। ਹੁਣ ਪੈਰ ਇਕੱਠੇ ਕਰੋ, ਹੱਥ ਦੋਨੋਂ ਥੱਲੇ, ਹਾਂ, ਹਿਪਸ ਨੂੰ ਉਠਾਓ, ਹਿਪਸ ਨੂੰ ਚੁੱਕੋ ਤਾਂ। ਹਾਂ, ਗੁੱਡ। ਅਪ, ਹੱਥ ਹੱਥਾਂ ਦਾ ਹੱਥ ਥੱਲੇ ਲੱਗੇ ਲੱਗੇ ਰਹਿਣਗੇ। Down, up, down, up, down, up, down, up, down. ਪੰਜ ਜੀ। ਹੁਣ ਲੱਤਾਂ ਬਿਲਕੁਲ ਸਿੱਧੀਆਂ ਕਰ ਦਿਓ। ਦੁਬਾਰਾ ਹੁਣ ਪੈਰ ਪੈਰ ਵੀ ਜੋੜ ਲਓ, ਗੋਡੇ ਵੀ ਇਕੱਠੇ ਕਰ ਲਓ ਤੇ ਗੋਡੇ ਵੀ ਇਕੱਠੇ ਆਪਸ ਵਿੱਚ ਜੋੜ ਲਓ। ਹੱਥ ਦੋਵੇਂ ਫੈਲਾ ਲਓ। ਠੀਕ ਹੈ ਜੀ। ਹੁਣ ਪਹਿਲਾਂ ਲੱਤਾਂ ਆਣਗੀਆਂ ਸੱਜੇ ਪਾਸੇ ਨੂੰ, ਗਰਦਨ ਜਾਏਗੀ ਖੱਬੇ ਪਾਸੇ ਨੂੰ। ਪੈਰ ਦੇ ਉੱਤੇ ਪੈਰ, ਅੱਡੀ ਦੇ ਉੱਤੇ ਅੱਡੀ। ਨਹੀਂ ਜੀ, ਇੱਕ ਪਾਸੇ ਰੁਕੇ ਰਹੋ, ਰੁਕੇ ਰਹੋ, ਰੁਕੇ ਰਹੋ, ਇੱਕੋ ਪਾਸੇ ਹੀ। ਹਾਂ, ਇੱਕ ਪਾਸੇ ਨੂੰ ਉੱਥੇ ਹੋਲਡ ਕਰੋ। ਗੋਡੇ ਨਾਲ ਗੋਡਾ ਜੋੜੋ ਤੇ ਜਿਹੜਾ ਹੇਠਲਾ ਗੋਡਾ ਉਹ ਬਿਲਕੁਲ ਜ਼ਮੀਨ ਨਾਲ ਲੱਗਾ ਹੋਵੇ। ਠੀਕ ਹੈ। ਦੇਖੋ, ਤੁਹਾਡੀਆਂ ਹੁਣ ਅੰਤੜੀਆਂ ਉੱਤੇ ਕੁਝ ਪ੍ਰੈਸ਼ਰ ਹੋਏਗਾ। ਠੀਕ ਹੈ। ਦਸ ਸੈਕਿੰਡ ਆਪਣੇ ਮਨ 'ਚ ਦਸ ਗਿਣੋ ਹੌਲੀ ਹੌਲੀ ਸੈਕਿੰਡਾਂ ਦੀ ਸਪੀਡ ਨਾਲ ਤੇ ਫਿਰ ਕਰਵਟ ਚੇਂਜ ਕਰ ਦਿਓ। ਚੇਂਜ ਦੂਸਰੇ ਪਾਸੇ ਨੂੰ। ਵੈਰੀ ਗੁੱਡ। ਠੀਕ ਹੈ। ਦਸ ਸੈਕਿੰਡ ਹੋਲਡ ਰੱਖੋ ਇੱਕੋ ਪਾਸੇ। ਜਦੋਂ ਕਰਕੇ ਦਸ ਸੈਕਿੰਡ ਹੋਲਡ ਰੱਖਣਾ ਇਹਦੇ 'ਚ ਇਹਦੇ 'ਚ ਹੋਲਡ ਜ਼ਰੂਰੀ ਹੈ, ਇੱਧਰ ਉੱਧਰ ਨਹੀਂ, ਬਾਰ-ਬਾਰ ਨਹੀਂ ਕਰਨਾ। ਇੱਕ ਪਾਸੇ ਇਹਨੂੰ ਰੋਕ ਕੇ ਰੱਖੋ, ਇੱਕ ਪਾਸੇ ਰੋਕ ਕੇ ਘੱਟੋ ਘੱਟ ਦਸ ਤੋਂ ਪੰਦਰਾਂ ਸੈਕਿੰਡ ਰੁਕੋ ਉੱਥੇ। ਛੇ, ਸੱਤ, ਅੱਠ, ਨੌ, ਦਸ। ਹੁਣ ਸਿੱਧੇ, ਹੁਣ ਉਲਟੇ ਲੇਟ ਜਾਓ। ਆਪਣੀਆਂ ਕੋਹਨੀਆਂ ਆਪਣੇ ਮੋਢਿਆਂ ਦੇ ਬਰਾਬਰ ਲਿਆਓ। ਕੋਹਨੀਆਂ ਥੱਲੇ ਲਾਉਣੀਆਂ ਨੇ ਜੀ ਭੈਣ ਜੀ। ਹਾਂ, ਕੋਹਨੀਆਂ ਥੱਲੇ ਲਾਓ। ਅੱਗੇ ਅੱਗੇ ਕਰੋ ਥੋੜੀਆਂ ਭੈਣ ਜੀ, ਅੱਗੇ ਕਰੋ, ਅੱਗੇ। ਹਾਂ, ਕੋਹਨੀਆਂ ਜਿਹੜੀਆਂ ਮੋਢਿਆਂ ਦੇ ਬਰਾਬਰ ਹੋਣ ਸਭਨਾਂ ਦੀਆਂ। ਹਾਂਜੀ, ਹੁਣ ਆਪਣੀ ਚੈਸਟ ਨੂੰ ਚੁੱਕੋ, ਹਿਪਸ ਨੂੰ ਚੁੱਕੋ, ਹਿਪਸ ਵੀ ਪਲੈਂਕ। ਹੁਣ ਰੁਕੋ ਜਿੰਨੀ ਦੇਰ ਰੁਕਿਆ ਜਾਂਦਾ। ਹਾਂ ਭੈਣ ਜੀ, ਹਿਪਸ ਚੁੱਕੋ, ਚੁੱਕੋ ਜਿੰਨਾ ਚੁੱਕਿਆ ਜਾਂਦਾ। ਗੁੱਡ, ਕੋਸ਼ਿਸ਼ ਕਰੋ।
ਗਿਫਟ ਮਿਲੇਗਾ ਜੀ ਜਿਹੜਾ ਵਧੀਆ ਕਰੇਗਾ।
ਹਾਂ, ਠੀਕ ਹੈ। ਦੇਖਦੇ ਅੱਜ ਹੀ ਜੰਗ ਕੌਣ ਜਿੱਤਦਾ। ਨਾ ਜੀ, ਹਿਪਸ ਥੱਲੇ ਥੋੜਾ, ਇੰਨੀਆਂ ਉੱਪਰ ਨਹੀਂ ਚੁੱਕਣੀਆਂ। ਤੁਹਾਡੀ ਇੱਕ ਸਟ੍ਰੇਟ ਇੱਕ ਲਾਈਨ 'ਚ ਬਾਡੀ ਹੋਣੀ ਚਾਹੀਦੀ ਹੈ। ਤੁਹਾਡਾ ਹੈੱਡ, ਤੁਹਾਡੇ ਹਿਪਸ, ਤੁਹਾਡੇ ਪੈਰ ਇੱਕ ਲਾਈਨ।
ਗੁੱਡ ਜੀ। ਹਾਂਜੀ, ਹੋ ਜਾਓ ਹੁਣ ਸਿੱਧੇ, ਠੀਕ ਹੈ, ਕਿਉਂਕਿ ਇਹ ਐਕਸਰਸਾਈਜ਼ ਥੋੜੀ ਜਿਹੀ ਟਫ ਹੈਗੀ ਹੈ, ਲੇਕਿਨ ਪੇਟ ਵਾਸਤੇ ਇਹ ਸਮਝ ਲਓ ਕਿ ਜਿਹਨੇ ਇਹ ਕਰ ਲਈ, ਕਰਨੀ ਸਟਾਰਟ ਕਰ ਲਈ, ਪੇਟ ਉਹਨਾਂ ਦਾ ਪੂਰੀ ਤਰ੍ਹਾਂ ਸਟਰੋਂਗ ਹੋ ਜਾਏਗਾ। ਠੀਕ ਹੈ ਜੀ। ਹਾਂਜੀ, ਸਿੱਧੇ ਲੇਟੋ ਹੁਣ ਸਿੱਧੇ। ਸੱਜਾ ਗੋਡਾ ਇਕੱਠਾ ਕਰੋ, ਆਪਣੇ ਹੱਥਾਂ ਨਾਲ ਫੜੋ ਤੇ ਚੈਸਟ ਦੇ ਨਾਲ ਲਾ ਲਓ ਇਹਨੂੰ ਤੇ ਦਸ ਗਿਣੋ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਛੱਡ ਦਿਓ ਇਹਨੂੰ, ਸਿੱਧਾ ਕਰੋ। ਹੁਣ ਖੱਬਾ ਗੋਡਾ ਇਕੱਠਾ ਕਰੋ, ਚੈਸਟ ਦੇ ਨਾਲ ਦਬਾ ਲਓ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਹੁਣ ਦੋਨੋਂ ਗੋਡੇ ਇਕੱਠੇ ਫੜੋ, ਚੈਸਟ ਦੇ ਨਾਲ ਦਬਾ ਕੇ ਰੱਖੋ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਸਿੱਧੇ ਲੇਟ ਜਾਓ। ਸ਼ਵ ਆਸਨ। ਹਾਂਜੀ, ਸਭ ਤੋਂ ਔਖਾ ਆਸਣ। ਹਾਂਜੀ, ਪੂਰਾ ਸਰੀਰ ਢਿੱਲਾ ਛੱਡ ਦਿਓ, ਦਿਮਾਗ 'ਚ ਕੋਈ ਵਿਚਾਰ ਨਾ ਰਹਿਣ ਦਿਓ, ਸਰੀਰ ਨੂੰ ਬਿਲਕੁਲ ਹਰਕਤ ਨਹੀਂ, ਬਿਲਕੁਲ ਛੱਡ ਦਿਓ, ਜਿਵੇਂ ਨਾ ਇਸ ਦੁਨੀਆ 'ਚ ਹੈ ਨਹੀਂ। ਠੀਕ ਹੈ, ਰਿਲੈਕਸ। ਠੀਕ ਹੈ,
चिंता मुक्त।
ਹਾਂਜੀ, ਠੀਕ ਹੈ, ਰਿਲੈਕਸ।
श्वास रही है,
ਵੀਹ ਸੈਕਿੰਡ ਇਸ ਪੋਜੀਸ਼ਨ 'ਚ।
श्वास आ रही है और जा मिल रही है,
ਗੋਡੇ ਸਿੱਧੇ।
श्वास जा रही है, दुर्गंध दूर हो रही है।
ਹਾਂਜੀ, ਹਾਂ ਜੀ।
चिंता मुक्त।
ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। ਹਾਂਜੀ, ਜਾਗ ਜਾਓ ਆਰਾਮ ਨਾਲ, ਦੋਨੋਂ ਬਾਜੂ ਆਪਣੇ ਪਿੱਛੇ ਲੈ ਜਾਓ, ਉੱਠੋ। ਹਾਂਜੀ ਹਾਂਜੀ, ਕਰੋ ਹਿੰਮਤ। Very good, very good. ਹਾਂਜੀ, ਉੱਠੋ। ਹਾਂਜੀ, ਨਹੀਂ ਨਹੀਂ, ਅਜੇ ਬੈਠੇ ਰਹੋ, ਲੱਤਾਂ ਥੱਲੇ, ਲੱਤਾਂ ਬਿਲਕੁਲ ਸਿੱਧੀਆਂ ਕਰੋ, ਪੈਰ ਬਿਲਕੁਲ ਸਿੱਧੇ, ਪੈਰ ਸਿੱਧੇ ਕਰਕੇ ਬੈਠਣਾ ਜੀ, ਸਿੱਧੇ ਪੈਰ, ਸਟ੍ਰੇਟ, ਸਿੱਧੇ। ਹਾਂਜੀ, ਤੇ ਆਪਣੇ ਹੱਥਾਂ ਨਾਲ ਪੈਰਾਂ ਨੂੰ ਛੂਓ, ਕਮਰ ਜਿੰਨੀ ਝੁਕਦੀ ਹੈ ਝੁਕਾਓ, ਲੱਤਾਂ ਬਿਲਕੁਲ ਸਿੱਧੀਆਂ, ਪੈਰ ਫੜ ਲਓ ਤੇ ਕਮਰ ਜਿੰਨੀ ਝੁਕ ਸਕਦੀ ਹੈ ਝੁਕਾਓ ਇਹਨੂੰ ਤੇ ਹੋਲਡ ਕਰੋ ਫੇਰ ਦਸ ਸੈਕਿੰਡ। ਫੜ ਲਿਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਰਿਲੈਕਸ ਹੋ ਕੇ ਬਹਿ ਜਾਓ। ਹੁਣ ਬੈਠਣਾ ਪੈਰਾਂ ਭਾਰ। ਹਾਂਜੀ ਹਾਂਜੀ, ਪੈਰਾਂ ਭਾਰ ਬਹਿ ਜਾਓ।
ਤੁਹਾਡਾ ਸਰੀਰ ਜਿਹੜਾ ਨਾ ਤੁਹਾਡੇ ਇਸ਼ਾਰਿਆਂ ਨੂੰ ਮੰਨੇ, ਠੀਕ ਹੈ। ਆਹ ਦੇਖੋ, ਮੈਂ ਜਿਹੜਾ ਜਿਹੜਾ ਜਦੋਂ ਤੁਸੀਂ ਆਹ ਹੈਗਾ ਨਾ, ਆਹ ਤੁਸੀਂ ਇਸ ਤਰ੍ਹਾਂ ਬੈਠੇ ਸੀਗੇ, ਆਹ ਬੈਠੇ ਸੀਗੇ, ਕਰਨਾ ਕੀ ਹੈ? ਹੱਥ ਮੁੱਠੀ ਬਣਾਈ, ਥੱਲੇ ਲਾਈ ਇਹਨੂੰ, ਠੀਕ ਹੈ। ਹੁਣ ਦੇਖੋ, ਪੈਰਾਂ ਭਾਰ ਬੈਠ ਪਾਉਂਦੇ ਕਿ ਨਹੀਂ? ਹਾਂਜੀ, ਬੈਠੋ, ਪੈਰਾਂ ਭਾਰ ਪੂਰੀ ਤਰ੍ਹਾਂ ਬੈਠੋ। ਹਾਂਜੀ ਹਾਂਜੀ, ਬੈਠੋ ਪੈਰਾਂ ਭਾਰ। ਹਾਂਜੀ, ਕੋਸ਼ਿਸ਼ ਕਰੋ, ਕੋਸ਼ਿਸ਼ ਕਰੋ, ਗਿਵ ਅਪ ਨਹੀਂ ਕਰਨਾ ਕਦੇ ਵੀ। ਕੋਸ਼ਿਸ਼ ਕਰੋਗੇ ਤੇ ਸਭ ਬੈਠਾ ਜਾਏਗਾ, ਸਭ ਹੋਏਗਾ। ਹਾਂਜੀ, ਬੈਠੋ, ਬੈਠੋ, ਹਾਂਜੀ, ਬੈਠੋ, ਬੈਠਾ ਜਾਣਾ, ਜਿ- ਜਿਤਨਾ ਬੈਠਾ ਜਾਂਦਾ ਪੈਰਾਂ ਤੇ ਬੈਠੋ, ਕਿਉਂਕਿ ਹਾਂ, ਪੈਰ ਖੋਲੋ, ਬੈਠੋ, ਬੈਠੋ ਪੈਰਾਂ ਪਰ। ਹਾਂਜੀ, ਸ਼ਾਬਾਸ਼, ਸ਼ਾਬਾਸ਼। ਹਾਂਜੀ, ਹਾਂ, ਬੈਠੋ। ਆ ਆ ਜਿਹੜੀਆਂ ਆ ਦੇਖੋ, ਤੁਹਾਡੇ ਪਤਾ ਕੀ ਹੋਇਆ? ਇਹ ਜਿਹੜੀਆਂ ਨਸਾਂ ਨੇ, ਇਹ ਆਕੜੀਆਂ ਪਈਆਂ ਨੇ। ਇਹ ਫਿਰ ਪੈਰ ਜਦੋਂ ਅੱਡੇ ਤੁਸੀਂ ਅੱਡੀ ਪਿੱਛੇ ਲਾਉਂਦੇ ਹੋ ਤੇ ਪਿੱਛੇ ਰੋਲ ਕੇ ਜਾਂਦੇ। ਸਤਿ ਸ਼੍ਰੀ ਅਕਾਲ ਭਾਜੀ। ਇਹਨੂੰ ਰੱਖਣਾ ਹੈ, ਤੁਹਾਨੂੰ ਪੈਰਾਂ ਪਰ ਬਹਿ ਸਕੋ। ਸਾਡੇ ਪੁਰਾਣੇ ਬਜ਼ੁਰਗ ਜਦੋਂ ਵੀ ਲੈਟਰਿਨ ਪਿਸ਼ਾਬ ਕਰਦੇ ਸੀ, ਕਿਸ ਕਿਸ ਤਰ੍ਹਾਂ ਬਹਿੰਦੇ ਸੀ? ਪੈਰਾਂ ਭਾਰ। ਹਾਂਜੀ, ਬਲਕਿ ਪੈਰਾਂ ਭਾਰ ਤੇ ਤੁਹਾਨੂੰ ਤੁਰਨਾ ਚਾਹੀਦਾ। ਜਦੋਂ ਘਰ 'ਚ ਪੋਚਾ ਲੱਗਦਾ ਸੀ, ਝਾੜੂ ਲਾਉਂਦੇ ਸੀ, ਕਿਵੇਂ ਲਾਉਂਦੇ ਸੀ? ਬਹਿ ਕੇ ਪੈਰਾਂ ਭਾਰ। ਹਾਂਜੀ, ਇਹ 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 ਤੁਹਾਡੇ ਸਰੀਰ ਨੂੰ ਪੂਰੀ ਤਰ੍ਹਾਂ ਖੋਲਦਾ ਹੈ। ਜਦੋਂ ਤੁਸੀਂ ਇਸ ਤਰ੍ਹਾਂ ਬੈਠ ਲੈਂਦੇ ਹੋ ਨਾ, ਬੈਠ ਲੈਂਦੇ ਹੋ ਪੈਰਾਂ ਭਾਰ, ਇਹ ਠੀਕ ਹੈ, ਔਰ ਇਸ ਤਰ੍ਹਾਂ ਤੁਸੀਂ ਚੱਲ ਲੈਂਦੇ ਹੋ, ਪੈਰਾਂ ਭਾਰ ਚੱਲ ਲੈਂਦੇ ਹੋ, ਠੀਕ ਹੈ ਜੀ। ਇਹ ਤੁਹਾਨੂੰ ਪਤਾ ਹੈ, ਦੁਨੀਆ ਦੀ ਸਭ ਤੋਂ ਬੈਸਟ ਐਕਸਰਸਾਈਜ਼ ਮੰਨਿਆ ਗਿਆ ਇਹਨੂੰ। ਤੁਹਾਨੂੰ ਹਾਰਟ ਦੀਆਂ ਪ੍ਰੋਬਲਮ ਨਹੀਂ ਆਉਣ ਦਿੰਦੀ, ਠੀਕ ਹੈ। ਇਹ ਸਾਇੰਟੀਫਿਕਲੀ ਪ੍ਰੂਵ ਹੋਇਆ, ਪੈਰਾਂ ਭਾਰ ਬੈਠ ਕੇ ਤੁਰਨਾ। ਅਸੀਂ ਇਹ ਛੱਡ ਛੱਡਿਆ, ਝਾੜੂ ਲਾਉਣਾ ਹੈ ਤੇ ਉਹ ਵੀ ਖਲੋਤੇ ਖਲੋਤੇ ਲਾ ਲਿਆ। ਹਾਂਜੀ, ਅਸੀਂ ਬੈਠ ਕੇ ਪੋਚੇ ਲਾਉਣੇ ਬੰਦ ਕਰ ਦਿੱਤੇ, ਉਸ ਆ ਗਏ ਤੇ ਬਸ ਅਸੀਂ ਖੜੇ ਖੜੇ ਲਾ ਲਏ ਜੀ। ਨਹੀਂ, ਆਪਣੇ ਆਪਣੇ ਘਰਾਂ ਦੇ ਵਿੱਚ ਇਹ ਛੋਟੇ ਛੋਟੇ ਕੰਮ ਜਿਹੜੇ ਨੇ, ਇਸ ਤਰ੍ਹਾਂ ਕਰਨੇ ਸਟਾਰਟ ਕਰੋ, ਠੀਕ ਹੈ ਜੀ। ਸੋ ਇਹ ਅੱਜ ਦਾ ਐਕਸਰਸਾਈਜ਼ ਸੈੱਟ, ਹਾਂਜੀ, ਇੱਥੇ ਕੰਪਲੀਟ ਹੋਇਆ ਆ।